ਸੰਗਰੂਰ ਦੇ ਪਿੰਡ ਧਾਂਦਰਾ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਿੰਡ ਦੇ ਵਿੱਚ ਚਰਚ ਲਗਾਉਣ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਝੜਪ ਹੋ ਗਈ। ਇਸ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ, ਜਿਸ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ। ਤਾਂ ਸਭ ਤੋਂ ਪਹਿਲਾਂ ਨਜ਼ਰ ਵੀਡੀਓ ਦੇ ਉੱਤੇ ਮਾਰਦੇ ਹਾਂ। ਪਿੰਡ ਦੇ ਈਸਾਈ ਲੋਕਾਂ ਦਾ ਦੋਸ਼ ਹੈ ਕਿ ਕੁਝ ਲੋਕ ਉਹਨਾਂ ਨੂੰ ਚਰਚ 'ਚ ਜਾਣ ਤੋਂ ਜ਼ਬਰਦਸਤੀ ਰੋਕਦੇ ਨੇ, ਜਿਸ ਦੌਰਾਨ ਜਦੋਂ ਉਹਨਾਂ ਨੇ ਇਸ ਬਾਬਤ ਇੱਕ ਮੀਟਿੰਗ ਕੀਤੀ ਜਾ ਰਹੀ ਸੀ ਤਾਂ ਮੀਟਿੰਗ ਦੇ ਦੌਰਾਨ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ।
ਇਹ ਕਹਾਣੀ ਇਹ ਹੈ ਜੀ, ਅਸੀਂ ਨੇ ਮੀਟਿੰਗ ਰੱਖੀ ਸੀ, ਵਲੰਟੀਅਰ ਮੀਟਿੰਗ, ਤੇ ਉਸ ਦੇ ਵਿੱਚ ਨਾ ਕੁਝ ਸਰਪੰਚ ਵੱਲੋਂ ਪਿੰਡ ਦੇ ਬੰਦੇ ਇਕੱਠੇ ਇਕੱਠੇ ਕੀਤੇ ਗਏ। ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਵੀ ਸਾਰੇ ਜਾਣੇ ਇਕੱਠੇ ਹੋਵੋ। ਇਕੱਠੇ ਹੋ ਕੇ ਇਹਨਾਂ ਨੇ ਹਲੇ ਮੀਟਿੰਗ ਅਸੀਂ ਕਰੇ ਰਹੇ ਤੇ ਉੱਥੇ ਬੈਠੇ ਤੇ ਪ੍ਰਾਰਥਨਾ ਬੰਦਗੀ ਕਰ ਰਹੇ ਤੇ ਹਲੇ, ਤੇ ਉਸ ਤੋਂ ਬਾਅਦ ਸਰਪੰਚ ਨੇ ਕੁਝ ਨਾਬਾਲਗ ਬੰਦੇ ਵੀ ਨੇ, ਵੀਡੀਓ ਵੀ ਨੇ ਸਾਡੇ ਲਵੇ ਉਹਨਾਂ ਵਿੱਚ, ਉਹਨਾਂ ਦੇ ਹੱਥਾਂ 'ਚ ਰਾੜਾਂ ਵੀ ਨੇ, ਉਹ ਵੀ ਸਾਡੇ ਲਵੇ ਪ੍ਰੂਫ ਪਿਆ। ਉਹਨੇ ਕੁੱਟਮਾਰ ਕਰਨੀ ਸਟਾਰਟ ਕਰਤੀ ਆ ਕੇ। ਅਸੀਂ ਉਹ ਕਹਿੰਦੇ ਵੀ ਉਹਨਾਂ ਨੇ ਚਰਚ ਦੇ ਬਿਲਕੁਲ ਸਾਹਮਣੇ ਖੜ ਗਏ ਉਹ ਆ ਕੇ ਵੀ ਅਸੀਂ ਕਿਸੇ ਬੰਦੇ ਨੂੰ ਬਾਹਰ ਨਹੀਂ ਨਿਕਲ ਦੇਣਾ। ਸਾਡੇ ਨਾਲ ਲੇਡੀਜ਼ ਵੀ ਤੀ ਤੇ ਲੇਡੀਜ਼ਾਂ ਨੂੰ ਵੀ ਉਹਨਾਂ ਨੇ ਖਿੱਚਿਆ ਧੂਇਆ। ਲਵੇ ਪਾਣੀ ਦਾ ਖਾਲ ਬਣਿਆ ਤੀ ਟੋਬੇ ਵਾਂਗੂ, ਉਹਦੇ ਵਿੱਚ ਵੀ ਲੇਡੀਜ਼ ਨੂੰ ਸਿੱਟਿਆ ਉਹਨਾਂ ਨੇ ਬੰਦਿਆਂ ਨੇ। ਉਹ ਵੀ ਸਾਡੇ ਲਵੇ ਵੀਡੀਓ ਪਈਆਂ ਨੇ ਸਾਰੀਆਂ। ਤੇ ਸਰਪੰਚ ਦੇ ਨਾਲ ਜਿਹੜੇ ਨੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਤੀਗੇ, ਉਹ ਵੀ ਸਾਡੇ ਲਵੇ ਵੀਡੀਓ ਪਈ ਆ। ਉਹ ਇਹ ਚੀਜ਼ ਕਹਿ ਰਹੇ ਤੇ ਵੀ ਇਹਨਾਂ ਨੂੰ ਪਿੰਡ ਚੋਂ ਬਾਹਰੇ ਕੱਢੋ, ਵੀ ਇਹਨਾਂ ਨੂੰ ਸਾਨੂੰ ਜਣੀ ਸਾਡਾ ਪਿੰਡ ਧਾਂਦਰਾ ਗਾ, ਵੀ ਸਾਨੂੰ ਪਿੰਡ ਚੋਂ ਬਾਹਰੇ ਕੱਢੋ, ਵੀ ਇਹਨਾਂ ਨੇ ਚਰਚ ਨੂੰ ਜਗ੍ਹਾ ਦਿੱਤੀ ਹੋਈ ਆ, ਅਸੀਂ ਖੁਦ ਦੀ ਜਗ੍ਹਾ ਚਰਚ ਨੂੰ ਗਿਫਟ ਕੀਤੀ ਹੋਈ ਆ।
ਇੱਕ ਦਸੰਬਰ ਦੇ ਵਿੱਚ ਵੀ ਪਹਿਲਾਂ ਤੁਹਾਡਾ ਮਾਮਲਾ ਭਖਿਆ ਸੀ।
ਹਾਂ, 25 ਦਸੰਬਰ ਨੂੰ ਹੋਇਆ ਤੀਗਾ ਜੀ। 25 ਦਸੰਬਰ ਨੂੰ ਸਾਡੇ ਲਵੇ ਪਰਮਿਸ਼ਨ ਤੀ ਤੇ ਅਸੀਂ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਉੱਥੇ ਥੋੜੇ ਪਟਾਕੇ ਵਜਾਏ ਤੀਗੇ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਦੁਬਾਰਾ ਥਾਰ ਗੱਡੀ ਮੂਹਰੇ ਲਾਈ, ਉਹ ਵੀਡੀਓ ਵੀ ਪਈ ਆ। ਉਹਨਾਂ ਨੇ ਟੈਂਟ ਦੇ ਮੂਹਰੇ ਥਾਰ ਗੱਡੀ ਲਾ ਕੇ ਉਹਨਾਂ ਨੇ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਜੀ, ਤੇ ਸਾਡੇ ਉਹ ਬੰਦਿਆਂ ਨੂੰ ਕਿਹਾ ਵੀ ਤੁਸੀਂ ਇੱਥੇ ਆਉਣਾ ਨਹੀਂ, ਨਹੀਂ ਤੁਹਾਡੀਆਂ ਲੱਤਾਂ ਬਾਹਾਂ ਤੋੜ ਦਾਂਗੇ। ਇਹ ਉਹਨਾਂ ਨੇ ਸ਼ਬਦਾਵਲੀ ਯੂਜ਼ ਕਰੀ ਆ ਉੱਥੇ।
ਕਿੰਨੇ ਬੰਦੇ ਦਾਖਲ ਨੇ ਤੁਹਾਡੇ ਉਰੇ?
ਸਾਡੇ 4 ਬੰਦੇ ਦਾਖਲ ਤੇ ਜੀ।
ਬਾਕੀ ਸੱਟਾਂ ਤਾਂ ਹੋਰ ਵੀ ਕਈ ਜਾਣਿਆਂ ਕੇ ਲੱਗੀਆਂ ਨੇ।
ਸੱਟਾਂ ਹੋਰ ਦੇ ਵੀ ਨੇ ਜੀ, ਕਈਆਂ ਦੇ ਸੱਟਾਂ ਤਾਂ ਕਾਫੀ ਜ਼ਿਆਦਾ ਦੇ ਵੱਜੀਆਂ ਨੇ ਜੀ। ਤੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਨਾਬਾਲਗ ਬੰਦੇ ਜਿਨ੍ਹਾਂ ਦੇ ਮੂੰਹ ਤੇ ਦਾੜੀ ਵੀ ਨਹੀਂ ਹੈਗੀ ਨਾ, 18 ਸਾਲ ਤੋਂ ਘੱਟ ਨੇ, ਸਰਪੰਚ ਨੇ ਉਹਨਾਂ ਦੇ ਹੱਥਾਂ 'ਚ ਰਾੜਾਂ ਫੜਾਈਆਂ ਨੇ। ਕਿਉਂਕਿ ਸਰਪੰਚ ਨੇ ਅਸੀਂ ਦੇਖਿਆ ਖੁਦ ਵੀ ਉਹ ਇਕੱਠੇ ਕਰ ਰਿਹਾ ਸੀ ਉੱਥੇ ਫੋਨ ਕਰਕੇ। ਉਸ ਤੋਂ ਬਾਅਦ ਉਹਨੇ ਅਨਾਉਂਸਮੈਂਟ ਕਰਵਾਈ ਆ। ਸਰਪੰਚ ਨੇ ਇਹ ਚੀਜ਼ ਕਹੀ ਆ ਵੀ ਮੇਰੇ 25 ਲੱਖ ਦੀ ਕੋਠੀ ਵਿਕ ਜੇ ਪਰ ਮੈਂ ਚਰਚ ਨਹੀਂ ਲੱਗਣ ਦਿੰਦਾ। ਇਹ ਉਹਨੇ ਦਾਅਵਾ ਕੀਤਾ, ਉਹਨੇ ਚੈਲੰਜ ਕੀਤਾ, ਕਹਿਣ ਦਾ ਭਾਵ ਪ੍ਰਸ਼ਾਸਨ ਨੂੰ ਵੀ ਚੈਲੰਜ ਕੀਤਾ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਹੁਣ ਸਾਡੇ ਤੇ ਕੁੱਟਮਾਰ ਹੁੰਦੀ ਆ, ਹੁਣ ਸਰੇਆਮ ਕੁੱਟਮਾਰ ਹੋਈ ਆ ਜੀ, ਸਾਡੇ ਲੇਡੀਜ਼ ਨੂੰ ਧੱਕਾ ਮੁੱਕੀ ਕਰਿਆ ਉਹਨਾਂ ਦੇ ਬੰਦੇ ਨਾ। ਜਦੋਂ ਥਾਣੇ 'ਚ ਆ ਰਹੇ ਤੇ ਉਦੋਂ ਵੀ ਲੇਡੀਜ਼ ਦੇ ਪਿੱਛੇ ਆ ਰਹੇ ਤੇ ਮੋਟਰਸਾਈਕਲ 'ਚ ਬਿਲਕੁਲ ਬਰਾਬਰ ਲਾਈ। ਅਸੀਂ ਅੱਗੇ ਗਏ, ਉਹ ਸਾਡੇ ਲਵੇ ਵੀ ਵੀਡੀਓ ਪ੍ਰੂਫ ਪਈ ਆ।
ਪਹਿਲੇ ਟਾਈਮ 'ਚ ਕੋਈ ਸਮਝੌਤਾ ਵੀ ਹੋਇਆ ਤੁਹਾਡਾ ਲਿਖਤੀ ਕੋਈ?
ਕੋਈ ਸਮਝੌਤਾ ਨਹੀਂ ਹੋਇਆ ਜੀ। ਉੱਥੇ ਉਹਨਾਂ ਨੇ ਇਹ ਕਿਹਾ ਤੀ ਵੀ ਥੋੜੇ ਟਾਈਮ ਰੁਕ ਜਾਓ ਤੁਸੀਂ, ਵੀ ਬਾਅਦ ਚ ਸਟਾਰਟ ਕਰ ਲਿਓ। ਸਾਨੂੰ ਉਹਨੇ ਤਹਿਸੀਲਦਾਰ ਦਾ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਦਾ ਸਾਹਿਬ ਕਹਿੰਦੇ ਸਾਨੂੰ ਵੀ ਚਰਚ ਦੇ ਵਿੱਚ ਮੂਰਤੀ ਲਵਾਓ। ਅਸੀਂ ਕਿਹਾ ਵੀ ਬਾਈਬਲ 'ਚ ਲਿਖਿਆ ਨਹੀਂ, ਮੂਰਤੀ ਅਸੀਂ ਕਿਵੇਂ ਲਾ ਦਈਏ ਜੀ? ਜਦੋਂ ਬਾਈਬਲ 'ਚ ਪਾ ਪਾ ਮੂਰਤੀ ਅਸੀਂ ਕਿਵੇਂ ਲਾ ਦਈਏ? ਉਹ ਕਹਿੰਦੇ ਕ੍ਰਾਸ ਵਗੈਰਾ ਲਗਾਓ ਵੀ ਪਤਾ ਲੱਗੇ ਚਰਚ ਆ। ਅਸੀਂ ਨੇ ਕ੍ਰਾਸ ਵਗੈਰਾ ਲਾ ਲਿਆ ਤੀ ਤੇ ਚਰਚ ਸਾਡੀ ਰਜਿਸਟ੍ਰੇਸ਼ਨ ਆ ਜੀ। ਉੱਥੇ ਕੋਈ ਸਮਝੌਤਾ ਨਹੀਂ ਹੋਇਆ ਤੀ। ਉਹਨਾਂ ਨੇ ਕਿਹਾ ਤੀ ਵੀ ਸਾਈਨ ਕਰੋ ਵੀ ਸਮਝੌਤਾ ਹੋ ਗਿਆ ਵੀ ਚਰਚ ਲਾਉਣੀ ਨਹੀਂ 3 ਮਹੀਨੇ ਵੀ 6 ਮਹੀਨੇ। ਅਸੀਂ ਕਿਹਾ ਸਾਡਾ ਜੀ ਕੋਈ ਸਮਝੌਤਾ ਨਹੀਂ, ਵੀ ਸਾਡਾ ਤੁਸੀਂ ਫੈਸਲਾ ਕਰੋ। ਪਰ ਅਸੀਂ ਚਰਚ ਨਹੀਂ ਲਵਾਈ ਤੀ ਜੀ, ਨਾ ਕਿ ਉੱਥੇ ਸਪੀਕਰ ਲੱਗਿਆ ਹੋਇਆ ਤੀ, ਸਿਰਫ ਵਲੰਟੀਅਰ ਮੀਟਿੰਗ ਚੱਲ ਰਹੀ ਤੀ, ਹਲੇ ਕੋਈ ਗੱਲਬਾਤ ਨਹੀਂ ਹੋਈ ਤੀ ਪੂਰੀ।
ਜਦਕਿ ਦੂਜੇ ਧੜੇ ਦਾ ਦੋਸ਼ ਹੈ ਕਿ ਪਿੰਡ ਦੇ ਵਿੱਚ ਪ੍ਰਸ਼ਾਸਨ ਨੇ ਚਰਚ ਤੇ ਪਾਬੰਦੀ ਲਗਾਈ ਹੋਈ ਹੈ, ਜਿਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ।
ਜੀ ਦੇਖੋ, ਅਸੀਂ ਸਾਰੇ ਇਕੱਠੇ ਆਂ ਬਾਈ ਹਨਾ, ਸਾਰੇ ਅਸੀਂ ਪੰਚਾਇਤ ਵੱਲੋਂ ਉਹਨਾਂ ਨੂੰ ਪਹਿਲਾਂ ਵੀ ਬਹੁਤ ਵਾਰ ਮਤਲਬ ਸਮਝਾਇਆ ਗਿਆ ਸੀ ਹਨਾ। ਅਸੀਂ ਗੁਰਦੁਆਰਾ ਕਮੇਟੀ ਅਸੀਂ ਇਕੱਠੇ ਹੋ ਕੇ ਉਹਨਾਂ ਕੋਲੇ ਸਾਰੇ ਗਏ ਤੇ ਪਿੰਡ ਦਾ ਕੋਈ ਬੰਦਾ ਨਹੀਂ ਹੈਗਾ ਉਹਦੇ ਵਿੱਚ ਵੀ, ਪਿੰਡ ਦਾ ਇੱਕ ਬੰਦਾ ਗਾ, ਬਾਕੀ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ ਬਾਹਰੋਂ ਹੀ ਨੇ ਸਾਰੇ। ਉਹ ਆ ਕੇ ਉੱਥੇ ਕੋਈ ਚਰਚ ਨਹੀਂ ਹੈਗੀ। ਅਸੀਂ ਇਹਨਾਂ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਹੈਗੇ ਹਨਾ। ਤੇ ਉੱਥੇ ਉਹ ਇੱਕ ਬੱਕਰੀਆਂ ਦਾ ਬਾੜਾ ਹੈਗਾ, ਜਿਹਦੇ ਵਿੱਚ ਉਹ ਜਾ ਕੇ ਮਤਲਬ ਉੱਥੇ ਇਕੱਠ ਕਰਕੇ ਪੂਰਾ ਲੌਸਮੈਂਟ ਸਪੀਕਰ ਲਗਾ ਕੇ ਸਾਰਾ ਕੁਝ ਉੱਥੇ ਜਾ ਕੇ ਹੁੱਲੜਬਾਜੀ ਕਰਦੇ ਨੇ। ਜਦੋਂ ਅਸੀਂ ਉਹਨਾਂ ਨੂੰ ਰੋਕਦੇ ਆ ਤੇ ਉਹ ਸਾਡੇ ਨਾਲ ਫਿਰ ਗਾਲੀ ਗਲੋਚ ਸ਼ੁਰੂ ਕਰਦੇ ਨੇ। ਮੰਗ ਤਾਂ ਸਾਡੀ ਇਹੀ ਹੈ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂਗੇ। ਐਸਪੀ ਸਾਹਿਬ ਨੇ ਉਹਨਾਂ ਨੂੰ ਮਨਾ ਕੀਤਾ ਸੀ ਸਪੈਸ਼ਲ, ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਮਨਾ ਕੀਤਾ ਸੀ, ਐਸਓ ਸਾਹਿਬ ਨੇ ਵੀ ਮਨਾ ਕੀਤਾ ਸੀ ਉਹਨਾਂ ਨੂੰ। ਮਤਲਬ ਉਹਨਾਂ ਦੀ ਵੀ ਉਹ ਨਾ ਸੁਣਦੇ ਹੋਏ ਉਹਨਾਂ ਨੇ ਮਤਲਬ ਫੇਰ ਵੀ ਉਹਨਾਂ ਨੇ ਧੱਕੇ ਨਾਲ ਲਾਈ ਉਹ। ਹੁਣ ਮੰਗ ਤਾਂ ਇਹੀ ਹੈ ਵੀ ਸਾਡੀ ਬਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਦੇਖੋ ਸਾਨੂੰ ਇਸ ਦਾ ਮਤਲਬ ਕੋਈ ਨਾ ਕੋਈ ਸੋਲੂਸ਼ਨ ਕੱਢ ਕੇ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਧਾਂਦਰਾ, ਨੇੜੇ ਧੂਰੀ, ਜ਼ਿਲ੍ਹਾ ਸੰਗਰੂਰ, punjab ਦਾ ਮੈਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ ਪਿੰਡ ਧਾਂਦਰੇ ਤੋਂ ਦੱਸਣਾ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ, ਇੱਕ ਗੁਰਦੁਆਰਾ, ਸਾਰੇ ਭਾਈਚਾਰੇ ਬਹੁਤ ਹੀ ਭਾਈਚਾਰਕ ਸਾਂਝ ਦੇ ਨਾਲ ਇੱਕ ਮੁੱਠਤਾ ਨਾਲ ਰਹਿੰਦੇ ਆ। ਐਸੀ ਕੋਈ ਗੱਲ ਨਹੀਂ ਵੀ ਜਨਰਲ ਜਾਂ ਐਸਸੀ ਭਾਈਚਾਰੇ ਦੀ ਲੜਾਈ ਆ। ਪਿਛਲੇ ਕਾਫੀ ਸਮੇਂ ਤੋਂ ਦਸੰਬਰ ਮਹੀਨੇ ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ। ਸ਼ਰਾਰਤੀ ਅਨਸਰਾਂ ਨੇ ਉੱਥੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਖਲਲਬਾਜ਼ੀ ਪਾਈ ਆ, ਪਟਾਕੇ ਚਲਾਏ। ਪਿੰਡ ਦੇ ਪਤਵੰਤੇ ਸੱਜਣ ਜਾਂ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੀ ਉਦੋਂ ਵੀ ਗਲ ਪਏ। ਪ੍ਰਸ਼ਾਸਨ ਕੋਲੇ ਗੱਲ ਪਹੁੰਚੀ, ਪ੍ਰਸ਼ਾਸਨ ਨੇ ਉਹਨਾਂ ਨੂੰ ਇਸ ਗੱਲ ਤੋਂ ਵਰਜਿਆ, ਰੋਕਿਆ। ਪਰ ਕੱਲ੍ਹ ਫੇਰ ਉਹ ਪ੍ਰਸ਼ਾਸਨ ਦੀ ਨਾ ਮੰਨਦੇ ਹੋਏ ਉਹਨਾਂ ਨੇ ਫੇਰ ਇਕੱਠ ਕੀਤਾ ਕਿ ਇਸ ਦਾ ਇਸੇ ਤਰ੍ਹਾਂ ਕਰਾਂਗੇ। ਇਸ ਗੱਲ ਨੂੰ ਇਹ ਗਰੀਬ ਦਾ ਅਮੀਰ ਦਾ ਕੋਈ ਇਹਦੇ ਵਿੱਚ ਰੌਲਾ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਆ ਕੇ ਇੱਥੇ ਖਲਲਬਾਜ਼ੀ ਪਾਉਂਦੇ ਆ, ਹਰਕਤਾਂ ਕਰਦੇ ਆ। ਅਸੀਂ ਮੰਗ ਕਰਦੇ ਆ punjab ਸਰਕਾਰ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਇਹਨਾਂ ਨੂੰ ਰੋਕਿਆ ਜਾਵੇ।
ਉੱਥੇ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਚਓ ਥਾਣਾ ਸਦਰ ਧੂਰੀ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਸਰ, ਪਿੰਡ ਧਾਂਦਰੇ ਵਿੱਚ ਜੋ ਮਾਮਲਾ ਹੋਇਆ, ਕੀ ਮਾਮਲਾ ਸਾਰਾ?
ਉੱਥੇ ਇਹ ਹੈ ਵੀ ਪਹਿਲਾਂ ਮਤਲਬ ਯੀਸੂ ਮਸੀਹ ਦੇ ਜਿਹੜੇ ਹੈਗੇ ਸੀ, ਆਪਣੀ ਸਤਸੰਗ ਕਰਦੇ ਸੀਗੇ। ਫਿਰ ਇਹਨਾਂ ਦਾ ਕੋਈ ਪਿੰਡ ਵਾਲਿਆਂ ਨਾਲ ਤਕਰਾਰ ਹੋ ਗਿਆ ਸੀਗਾ। ਇਹ ਆਪਸੀ ਸਹਿਮਤੀ ਨਾਲ ਇਹ ਕਿਸੇ ਹੋਰ ਜਗ੍ਹਾ 'ਤੇ ਆਪਣਾ ਸ਼ੁਰੂ ਕਰਤਾ ਸੀਗਾ। ਅਤੇ ਹੁਣ ਉਹ ਜਿਹੜੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਦੁਬਾਰਾ ਉੱਥੇ ਇਹ ਇਕੱਠੇ ਹੋਏ ਨੇ ਅਤੇ ਮੈਂ ਉੱਥੇ ਪਹੁੰਚਿਆ ਸੀਗਾ। ਉੱਥੇ ਪਿੰਡ ਵਾਲੇ ਵੀ ਇਕੱਠੇ ਹੋਏ ਸੀਗੇ। ਉਹ ਕਹਿੰਦੇ ਬਾਹਰੋਂ ਬੰਦੇ ਆਉਂਦੇ ਨੇ, ਇੱਦਾਂ ਸਾਨੂੰ ਪਤਾ ਨਹੀਂ ਜੀ, ਅਤੇ ਅਲੱਗ ਅਲੱਗ ਤਰ੍ਹਾਂ ਦੇ ਲੋਕ ਇੱਥੇ ਘੁੰਮਦੇ ਰਹਿੰਦੇ ਨੇ। ਇਸ ਕਰਕੇ ਵੀ ਸਾਨੂੰ ਥੋੜ੍ਹਾ ਜਿਹਾ ਇੱਦਾਂ ਬਣਿਆ ਹੈ ਵੀ ਅਨਆਇਡੈਂਟੀਫਾਈ ਬੰਦੇ ਜਿਹੜੇ ਕਿਉਂ ਆ ਰਹੇ ਨੇ ਇੱਥੇ। ਇਸ ਕਰਕੇ ਇਹਨਾਂ ਦਾ ਕੱਲ੍ਹ ਆਪਸ ਇਸ ਗੱਲ ਨੂੰ ਤਕਰਾਰਬਾਜ਼ੀ ਹੋਈ ਹੈ, ਠੀਕ ਨਹੀਂ। ਅਤੇ ਮੈਂ ਦੋਨੇ ਧਿਰਾਂ ਨੂੰ ਸ਼ਾਂਤ ਕਰਕੇ ਭੇਜਤਾ ਸੀਗਾ ਅਤੇ ਕੋਈ ਲੜਾਈ ਝਗੜੇ ਵਾਲਾ ਉੱਥੇ ਮੈਨੂੰ ਕਿਸੇ ਨੇ ਕਲੀਅਰ ਨਹੀਂ ਕੀਤਾ। ਅਤੇ ਬਾਅਦ 'ਚ ਜਿਹੜੇ ਕੋਈ ਬੰਦੇ ਦਾਖਲ ਹੋਏ ਨੇ, ਉਹ ਚਲੋ ਡਾਕਟਰ ਸਾਹਿਬ ਆਪਣੀ ਰਿਪੋਰਟ ਦੇ ਦੇਣਗੇ। ਰਿਪੋਰਟ ਦੇ ਆਧਾਰ 'ਤੇ ਜੋ ਵੀ ਕੁਛ ਬਣਦਾ ਹੋਊਗਾ, ਅਸੀਂ ਉਹ ਕਰ ਦਾਂਗੇ।
ਖੈਰ, ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਹਾਲੇ ਤੱਕ ਉਹਨਾਂ ਦੇ ਕੋਲ ਬਿਆਨ ਦਰਜ ਨਹੀਂ ਕਰਵਾਏ ਗਏ, ਬਿਆਨਾਂ ਤੋਂ ਬਾਅਦ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਕਿਹੜੀ ਧਿਰ ਜਾ ਕੇ ਸਭ ਤੋਂ ਪਹਿਲਾਂ ਬਿਆਨ ਲਿਖਵਾ ਕੇ ਕਿਹੜੀ ਕਾਰਵਾਈ ਦੀ ਮੰਗ ਕਰਦੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।